ਅਕਾਲ ਜੀ ਸਾਰਿਆਂ ਨੂੰ।
ਹਾਂ ਮੈਡਮ ਜੀ, ਅੱਜ ਕੀ ਸਟਾਕ ਹੈ ਆਪਣੇ ਕੋਲ?
ਅੱਜ ਜੀ ਆਪਣੇ ਕੋਲੇ ਏਕੇ ਟੈਕਸ ਦੇ ਪਸ਼ਮੀਨੇ ਦੇ ਉੱਪਰ ਪ੍ਰਿੰਟ ਆ ਜਿਹੜੇ, ਉਹਨਾਂ ਦੇ ਉੱਪਰ ਵਰਕ ਆਇਆ ਹੋਇਆ ਹੈਗਾ ਬਹੁਤ ਸੋਹਣਾ। ਤੇ ਉਹ ਦਿਖਾਉਣੇ ਹੈਗੇ ਆਪਾਂ, ਹਨਾ।
ਦਿਖਾਓ ਜੀ। ਦਿਖਾਓ ਭੈਣਾਂ ਨੂੰ, ਦਿਖਾਓ।
ਬਹੁਤ ਸੋਹਣਾ ਆਇਆ ਹੋਇਆ ਹੈਗਾ।
ਲਓ।
ਬਹੁਤ ਸੋਹਣੇ ਕਲਰ ਆਏ ਹੋਏ ਨੇ, ਮਤਲਬ ਮੀਡੀਅਮ ਕਲਰ ਜਿਹੀ ਹੈ, ਕੋਈ ਵੀ ਪਾ ਸਕਦਾ ਇਹ।
ਵਰਕ ਬਹੁਤ ਸੋਹਣਾ ਹੈ ਨਾ?
ਹਾਂਜੀ ਹਾਂ, ਬਹੁਤ ਸੋਹਣਾ ਵਰਕ ਆਇਆ ਹੋਇਆ ਦੇਖੋ।
ਵਰਕ ਬਹੁਤ ਸੋਹਣਾ।
ਦੇਖੋ ਜੀ।
ਹਾਂਜੀ।
ਆ ਪੂਰੇ ਫਰੰਟ ਦੇ ਉੱਪਰ ਆ ਤੇ ਦੇਖੋ ਕਿੰਨਾ ਸੋਹਣਾ ਵਰਕ ਆ।
ਕਲਰ ਵੀ ਲਾਈਟ ਵੇਟ ਹੈ, ਠੀਕ ਹੈ ਹਨਾ?
ਬਹੁਤ ਸੋਹਣਾ ਕਲਰ ਹੈ ਜੀ। ਆ ਦੇਖੋ, ਆ ਘੇਰੇ ਤੇ ਵੀ ਵਰਕ ਆ ਗਿਆ।
ਤੇ ਆਹ ਕੀ ਹੈ, ਸਟਾਲ ਹੈ ਇਹ?
ਤੇ ਆਹ ਇਹਦੀ ਬੈਕ ਆ ਗਈ, ਦੇਖੋ ਬੈਕ ਤੇ ਬਾਜੂ ਆ ਜਾਊਗਾ। ਆ ਚੀਜ਼ ਇਹਦੀ ਬਾਜੂ ਤੇ ਆ ਜਾਊਗੀ, ਦੇਖੋ।
ਠੀਕ ਹੈ ਜੀ।
ਤੇ ਆ ਇਹਦੀ ਬਾਟਮ ਆ ਨਾ ਨਾਲ।
ਬਾਟਮ।
ਨਾਲ ਜਿੱਦਾਂ ਦਾ ਵਰਕ ਨਹੀਂ ਕਰਿਆ ਹੋਇਆ ਹੈਗਾ ਇਸ ਤੇ ਫਰੰਟ ਤੇ, ਉਵੇਂ ਦੀ ਸੈਲਫ ਬਣੀ ਹੋਈ ਹੈ।
ਤੇ ਬਾਜੂ
ਤੇ ਆਹ ਚੀਜ਼ ਬਣਿਆ ਹੋਇਆ ਬਾਜੂ ਤੇ, ਆਹੀ ਚੀਜ਼ ਬਣੀ ਹੋਈ ਆ, ਪ੍ਰਿੰਟ ਆ ਜਿਹੜਾ।
ਬਾਜੂ ਤੇ ਵਰਕ ਆਹ ਬਾਜੂ ਤੇ ਆਊ।
ਹਾਂਜੀ ਹਾਂ।
ਠੀਕ ਹੈ ਜੀ, ਆਹ ਬਾਜੂ ਤੇ ਆਊ।
ਤੇ ਆਹ ਚੀਜ਼ ਆ ਜਿਹੜੀ ਆਹ ਸਲਵਾਰ ਦੇ ਬਾਟਮ ਦੇ ਉੱਪਰ ਬਣੀ ਹੋਈ ਹੈ, ਦੇਖੋ ਵੀ ਸੈਲਫ ਚ।
ਲਓ ਜੀ।
ਆਹ ਇਹਦਾ ਸਟਾਲ ਆ।
ਇਹਦਾ ਸਟਾਲ, ਸੂਟ ਦਾ ਸ਼ਿੰਗਾਰ ਹੈਗਾ।
ਦੇਖੋ, ਬਹੁਤ ਸੋਹਣਾ ਸਟਾਲ ਆ, ਖੁੱਲਾ ਡੁੱਲਾ, ਪੂਰਾ ਸੋਹਣਾ।
ਸਟਾਲ। ਬਹੁਤ ਸੋਹਣਾ ਪ੍ਰਿੰਟ ਹੈ ਨਾ, ਕਲਰ ਵੀ ਬਹੁਤ ਪਿਆਰਾ।
ਮੀਡੀਅਮ ਕਲਰ ਜਿਹੀ ਆ, ਮਤਲਬ ਕੋਈ ਵੀ ਪਾ ਸਕਦਾ।
ਇਹਦੇ ਚ ਹੋਰ ਕਲਰ ਜੀ?
ਹਾਂਜੀ, ਹੋਰ ਵੀ ਆਏ ਹੋਏ ਨੇ ਇਹ ਚ ਕਲਰ।
ਦਿਖਾਓ ਜੀ।
ਤਿੰਨ ਕਲਰ ਆਏ ਹੋਏ ਨੇ ਇਹ 'ਚ। ਇੱਕ ਆਹ ਹੋ ਗਿਆ, ਇਹ ਥੋੜੀ ਜਿਹੀ ਗ੍ਰੀਨ ਟੱਚ ਚ ਆ ਗਿਆ, ਉਹ ਗ੍ਰੇ ਟੱਚ ਜੀ ਸੀਗੀ, ਇਹਦੀ ਗ੍ਰੀਨ ਦੇਖੋ। ਤੇ ਆਹ ਥੋੜਾ ਜਿਹਾ ਓਨੀਅਨ ਕਲਰ ਦਾ ਆ ਗਿਆ, ਓਨੀਅਨ ਗਾਜਰੀ ਜਿਹਾ ਕਲਰ ਆ ਗਿਆ।
ਇਹਨੂੰ ਪੂਰੇ ਖੋਲ ਦਿਓ, ਪੂਰੇ ਸੂਟ ਨੂੰ ਖੋਲੋ।
ਲਓ ਜੀ, ਤੁਹਾਡੀ ਡਿਮਾਂਡ ਤੇ ਖੋਲ ਦਿੰਦੇ ਆ।
ਲਓ ਜੀ।
ਲਓ ਜੀ।
ਬਹੁਤ ਪਿਆਰਾ ਕਲਰ ਹੈ, ਦੇਖੋ ਕਿਵੇਂ ਵਰਕ।
ਬਹੁਤ ਸੋਹਣਾ ਮੀਡੀਅਮ ਜਿਹੇ ਕਲਰ ਨੇ, ਮਤਲਬ ਕੋਈ ਵੀ ਪਾ ਸਕਦਾ ਹੈਗਾ, ਕਿਉਂਕਿ ਡਾਰਕ ਪਾਉਣੇ ਆਪਾਂ ਸਾਰੇ ਡਾਰਕ ਪਾਏ ਹੁੰਦੇ ਨਾ, ਵੀ ਕਈ ਵਾਰੀ ਆਪਣਾ ਹੁੰਦਾ ਵੀ ਕੋਈ ਲਾਈਟ ਜਿਹਾ ਸੂਟ ਵੀ ਹੋਵੇ, ਤੇ ਉਵੇਂ ਬਹੁਤ ਸੋਹਣੇ ਇੰਗਲਿਸ਼ ਜਿਹੇ ਕਲਰ ਨੇ, ਮੀਡੀਅਮ ਜਿਹੇ ਦੇਖੋ। ਤੇ ਆਹ ਇਹਦੀਆਂ ਬਾਜੂ ਆ ਜੂਗੀ ਦੇਖੋ, ਤੇ ਆਹ ਇਹਦੇ ਘੇਰੇ ਤੇ ਵਰਕ ਆ ਗਿਆ। ਆਹ ਇਹਦੀ ਬੈਕ ਆ ਗਈ ਦੇਖੋ, ਬੈਕ ਤੇ ਬਾਰਡਰ ਬਣਿਆ ਹੋਇਆ, ਤੇ ਆਹ ਇਹਦੀ ਬਾਟਮ ਆ ਗਈ ਦੇਖੋ। ਲਓ ਜੀ, thank you.